ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਪਿੰਡ ਰੋਡੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਤੇ ਅੱਜ ਦੀ ਵੀਡੀਓ 'ਚ ਦੋਸਤੋ ਨੀਲੀ ਰਾਵੀ ਦੀ ਝੋਟੀ ਵਿਖਾਉਣੀ ਆ, ਚੰਗੇ ਦੁੱਧ ਵਾਲੀ ਆ ਤੇ ਪ੍ਰੋਪਰ ਡਿਟੇਲ ਆ ਜਿਹੜੀ ਉਹ ਮੈਂ ਹੀ ਤੁਹਾਨੂੰ ਦੱਸ ਦੇਣੀ ਆ। ਜਿਹੜੇ ਚੈਨਲ ਤੇ ਪਹਿਲੀ ਵਾਰ ਜੁੜੇ ਆ ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਜੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ। ਤੇ ਦੋਸਤੋ ਪਹਿਲਾ ਸੂਆ ਸੂਈ ਵੀ ਆ। ਸੂਈ ਨੂੰ ਕਿੰਨੇ ਦਿਨ ਹੋ ਗਏ ਨੇ
ਤੇਰਾਂ ਚੌਦਾਂ ਦਿਨ ਹੋ ਗਏ।
ਦੋਸਤੋ? ਸੂਈ ਨੂੰ ਤੇਰਾਂ ਚੌਦਾਂ ਦਿਨ ਬਾਈਆਂ ਦਾ ਹੋ ਗਏ ਆ। ਹੁਣ ਜਿਹੜਾ ਇਹਦੇ ਨੈਟ ਦੁੱਧ ਆ ਕੰਡੇ ਤੇ ਜੋਖਣ ਵਾਲਾ ਬਾਈਆਂ ਦਾ ਬਾਰਾਂ ਕਿੱਲੋ ਦੁੱਧ ਇਹਦੇ ਹੇਠਾਂ ਹੁਣ ਤਿਆਰ ਆ। ਦੋ ਟਾਈਮ ਤੁਸੀਂ ਚੋ ਕੇ ਤਸੱਲੀ ਕਰ ਸਕਦੇ ਆ। ਬਾਕੀ ਮੁੱਲ ਬਾਈਆਂ ਦਾ ਵੀ ਕਰਾਂਗੇ ਫੋਨ ਤੇ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਬੱਚਾ ਕੱਟੀ ਆ, ਕੱਟੀ ਆ ਦੋਸਤੋ ਮਗਰ ਇਹਦੇ। ਕਿਸੇ ਨੇ ਟੀਕਾ ਦੂਜਾ ਭਰਾਇਆ ਮੋਹਰਾ ਦਾ। ਨੀਲੀ ਰਾਵੀ ਦੇ ਬੱਚੇ ਦੋਸਤੋ ਚੰਗੇ ਪਾਊਗੀ ਜੇ ਨੀਲੀ ਰਾਵੀ ਦਾ ਟੀਕਾ ਭਰਾਓਗੇ। ਪਹਿਲਾ ਸੂਆ ਸੂਈ ਵੀ ਆ, ਘੱਟ ਸੰਭਾਲ ਵਾਲੇ ਘਰੋਂ ਆਈ ਆ, ਬਾਈ ਦਾ ਵਪਾਰ ਦਾ ਕੰਮ ਆ, ਦੇਖ ਸਕਦੇ ਵੀਡੀਓ ਬਣਾਉਣ ਦਾ ਟਾਈਮ ਦੋਸਤੋ ਚਵਾਈ ਦਾ ਹੀ ਹੋਇਆ ਵਾ, ਛੇ ਵੱਜ ਗਏ ਆ, ਸ਼ਾਮ ਦੇ ਟਾਈਮ ਹੀ ਵੀਡੀਓ ਬਣਾ ਦੇ ਬਣਾ ਰਹੇ ਆ। ਕੱਦ ਕਾਠ ਠੀਕ ਆ ਦੋਸਤੋ, ਨਾ ਬਾਹਲੀ ਵੱਡੀ ਨਾ ਛੋਟੀ, ਠੀਕ ਆ ਜਾਣੀ ਕਿ ਕੱਦ ਵੇਲ ਵੂਲ ਚੰਗੀ ਆ ਦੋਸਤੋ। ਬਾਕੀ ਪਿੱਠ ਪੁੜਾ ਵੀ ਦੇਖ ਸਕਦੇ ਢੂਈ ਦੇ ਮਗਰ, ਮਗਰਲੇ ਪੁੜੇ ਵੀ ਹੈਂ ਦੋਸਤੋ। ਦੰਦਾਂ ਜਾਂ ਦੰਦ ਤੁਸੀਂ ਆ ਕੇ ਵੇਖ ਲਿਓ, ਦੰਦਾਂ ਦੇ ਵਿੱਚ ਹੀ ਅਸੀਂ ਚੌਗੀ ਕਿ ਛਿੱਗੀ ਆ?
ਚੌਕੀ ਹੋਣੀ ਆ।
ਚੌਗੀ ਹੋਊਗੀ ਦੋਸਤੋ ਬਾਈਆਂ ਦਾ ਮੂੰਹ। ਤੇ ਪਹਿਲੇ ਸੂਏ 'ਚ ਹੀ ਚੰਗਾ ਦੁੱਧ ਪਾ ਰਹੀ ਆ, ਬਾਰਾਂ ਕਿੱਲੋ ਦੁੱਧ ਬਾਈਆਂ ਦਾ ਵੀ। ਦੋ ਟਾਈਮ ਆਪਣੇ ਘਰੇ ਤਸੱਲੀ ਕਰ ਲਿਓ। ਧਾਰ ਧੂਰ ਪੋਲੀ ਜਾਵਾਂ ਦੋਸਤੋ, ਚਵਾਈ ਦੀ ਪੋਲੀ ਆ, ਦੇਖ ਸਕਦੇ ਆ। ਥਣ ਵੀ ਪੂਰਾ ਸੋਹਣਾ, ਮੁੱਠੀ ਦੀ ਚਵਾਈ ਵਾਲਾ ਸੋਹਣਾ ਥਣ ਲੱਗਾ ਵਾ, ਪੂਰਾ ਨਿਖੜਵਾ ਗੈਪ 'ਚ। ਬਾਕੀ ਜਿਹੜੀ ਮਾਰਕਿੰਗ ਆ ਬਹੁਤ ਜਾਇਜ਼ ਮਾਰਕਿੰਗ ਆ ਦੋਸਤੋ ਨੀਲੀ ਰਾਵੀ ਦੀ। ਬੱਚੇ ਚੰਗੇ ਪਾਊਗੀ ਜੇ ਚੰਗੇ ਟੀਕੇ ਭਰਾਉਂਗੇ। ਅੱਖ ਵੇਖ ਸਕਦੇ ਨੀਲੀ ਅੱਖ, ਨਿਸ਼ਾਨ ਇਹਦੇ ਸਾਰੇ ਪ੍ਰੋਪਰ ਪੂਰੇ ਕਰਦੀ ਆ। ਸਿੰਗ ਦੇਖ ਸਕਦੇ ਆ, ਹਵਾਨਾ ਦੇਖ ਸਕਦੇ ਆ ਦੋਸਤੋ, ਫਿਟਿੰਗ ਵਾਲਾ ਹਵਾਨਾ ਬਹੁਤ ਸੋਹਣਾ। ਚੰਗੇ ਦੁੱਧ ਵਾਲੀ ਝੋਟੀ ਆ। ਮੁੱਲ ਬਾਈ ਕਰੂਗਾ ਫੋਨ ਤੇ। ਫੋਨ ਦੱਸ ਦੇ।
ਸੱਤਰ ਜ਼ੀਰੋ ਚੁਰਾਨਵੇਂ
ਸੱਤਰ ਜ਼ੀਰੋ ਚੁਰਾਨਵੇਂ ਬਿਆਸੀ ਇੱਕ ਚੁਰਾਨਵੇਂ, ਸੱਤਰ ਜ਼ੀਰੋ ਚੁਰਾਨਵੇਂ ਬਿਆਸੀ ਇੱਕ ਚੁਰਾਨਵੇਂ।
ਬਿਆਸੀ ਇੱਕ ਚੁਰਾਨਵੇਂ
ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰਨਾ ਤੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ ਇੱਦਾਂ ਦੀਆਂ ਵੀਡੀਓ ਦੇਖਣ ਲਈ। ਤਹਿ ਦਿਲੋਂ ਸਾਰਿਆਂ ਦਾ ਧੰਨਵਾਦ।